ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਜਿਹੜੀ ਆ ਸਾਰਿਆਂ ਲਈ ਜ਼ਰੂਰੀ ਆ, ਜੋ ਮਾਨ ਸਾਹਿਬ ਦੇ ਫੈਨ ਆ ਜਾਂ ਫਿਲਮ Sucha Soorma ਜਿਨ੍ਹਾਂ ਨੇ ਵੇਖੀ ਆ ਤੇ ਉਹਦੇ ਫੈਨ ਆ। ਫਿਲਮ ਵੱਡਾ ਮਸਲਾ ਬਣੀ ਹੋਈ ਆ, ਉਹ ਕਿਵੇਂ ਸਾਰੀ ਗੱਲ ਵੀਡੀਓ 'ਚ ਕਰਾਂਗੇ। ਫਿਲਮ 'ਚ Box office ਤੇ ਜਿਹੜੀ ਕਲੈਕਸ਼ਨ ਫਿਲਮ ਦੀ ਦੱਸੀ ਗਈ ਆ, ਉਹਨੂੰ ਲੈ ਕੇ ਵਿਵਾਦ ਬਣਿਆ ਹੋਇਆ। ਕੋਈ ਕਲੈਕਸ਼ਨ ਵੱਧ ਦੱਸੀ ਜਾ ਰਿਹਾ, ਕੋਈ ਘੱਟ ਦੱਸੀ ਜਾ ਰਿਹਾ, ਪਰ ਕਰੈਕਟ Box office ਦੀ ਕਲੈਕਸ਼ਨ ਕਿਹੜੀ ਆ ਉਹ ਤੁਸੀਂ ਦੱਸਣੀ ਆ ਕਮੈਂਟ ਬਾਕਸ ਦੇ ਵਿੱਚ। ਉਹ ਤੋਂ ਪਹਿਲਾਂ ਅਸੀਂ ਤੁਹਾਨੂੰ ਦੋ ਤਰ੍ਹਾਂ ਦੀ ਕਲੈਕਸ਼ਨ, ਯਾਨੀ ਕਿ ਦੋ ਵੈਬਸਾਈਟਾਂ ਦੀ ਕਲੈਕਸ਼ਨ ਦੱਸਾਂਗੇ, ਤੇ ਜੇ ਕਲੈਕਸ਼ਨ ਘੱਟ ਹੋਈ ਹੈ ਤਾਂ ਫਿਰ ਭੀੜ ਜਿਹੜੀ ਆ ਉਹ ਸਿਨੇਮਾ 'ਚ ਬਿਨਾਂ ਟਿਕਟਾਂ ਤੋਂ ਤਾਂ ਚਲੀ ਨਹੀਂ ਗਈ। ਜੇ ਕਲੈਕਸ਼ਨ ਵੱਧ ਆ ਤਾਂ ਫਿਰ ਕਿਉਂ ਫਿਲਮ ਦਾ ਕਲੈਕਸ਼ਨ ਘੱਟ ਦੱਸ ਕੇ ਬਦਨਾਮੀ ਕੀਤੀ ਜਾ ਰਹੀ ਹੈ? ਵੈਸੇ ਮੈਂ ਗੱਲ ਦੱਸਾਂ, ਜੋ ਸੋਸ਼ਲ ਮੀਡੀਆ ਜਾਂ ਮਾਨ ਸਾਹਿਬ ਦੇ ਫੈਨ ਫੋਲੋਇੰਗ ਨੂੰ ਦੇਖਦਿਆਂ ਹੋਇਆਂ ਕਲੈਕਸ਼ਨ ਜੱਟ ਐਂਡ ਜੂਲੀਅਟ ਥ੍ਰੀ ਤੇ ਕੈਰੀ ਔਨ ਜੱਟਾ ਥ੍ਰੀ ਤੋਂ ਕਿਤੇ ਵੱਧ ਛੱਪਰ ਪਾੜ ਹੋਣੀ ਚਾਹੀਦੀ ਸੀ। ਇਹ ਮੇਰਾ ਅੰਦਾਜ਼ਾ ਹੈ ਜਾਂ ਮੇਰਾ ਐਕਸਪੀਰੀਅੰਸ ਕਹਿ ਸਕਦੇ ਹੋ। ਇੰਨੀ ਵੱਡੀ ਫੈਨ ਫੋਲੋਇੰਗ ਮੈਂ ਸੱਚੀ ਨਹੀਂ ਦੇਖੀ, ਭਾਵੇਂ ਅੱਜ ਦੇ ਵੱਡੇ ਸੁਪਰਸਟਾਰ Gippy Grewal ਸਾਹਿਬ ਹੋਣ ਜਾਂ ਦਿਲਜੀਤ ਦੋਸਾਂਝ ਸਾਹਿਬ ਹੋਣ। ਇਸ ਕਰਕੇ ਕਲੈਕਸ਼ਨ ਫਿਲਮ ਦਾ ਬਹੁਤ ਹੀ ਤਾਬੜਤੋੜ ਹੋਣਾ ਚਾਹੀਦਾ ਸੀ। ਮੈਂ ਤੁਹਾਨੂੰ ਦੱਸਦਾ ਕਿ ਆਪਾਂ ਦੋ ਕਲੈਕਸ਼ਨਾਂ ਦੀ ਗੱਲ ਕਰਨੇ ਆ, ਇੱਕ ਇੰਡੀਅਨ ਵੈਬਸਾਈਟ ਦੀ ਤੇ ਇੱਕ ਜੋ ਵਰਲਡ ਵਾਈਡ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਤੇ ਜਿਹੜਾ ਤੁਹਾਨੂੰ ਸਹੀ ਲੱਗਦਾ ਉਹ ਐਕਸੈਪਟ ਕਰ ਲਿਓ, ਬਾਕੀ ਦੂਜਾ ਰਹਿਣ ਦਿਓ। ਪਹਿਲਾਂ ਗੱਲ ਕਰਦੇ ਹਾਂ ਉਸ ਕਲੈਕਸ਼ਨ ਬਾਰੇ ਜਿਹੜੀ ਓਰੀਜਨਲ ਹੋਣੀ ਚਾਹੀਦੀ ਸੀ ਜਾਂ ਓਰੀਜਨਲ ਹੋ ਸਕਦੀ ਹੈ ਜਾਂ ਓਰੀਜਨਲ ਹੋਵੇਗੀ। ਫਿਲਮ ਨੇ ਇੰਡੀਆ 'ਚ ਪਹਿਲੇ ਦਿਨ ਇੱਕ ਕਰੋੜ ਵੀਹ ਲੱਖ ਦੀ ਓਪਨਿੰਗ ਲਈ, ਦੂਜੇ ਦਿਨ ਇੱਕ ਕਰੋੜ ਸੱਠ ਲੱਖ ਦਾ ਕਲੈਕਸ਼ਨ ਕੀਤਾ ਤੇ ਤੀਜੇ ਦਿਨ ਆਪਾਂ ਨੂੰ ਪਤਾ ਸੰਡੇ ਦਾ ਛੁੱਟੀ ਵਾਲਾ ਦਿਨ ਹੋਣ ਕਰਕੇ ਦੋ ਕਰੋੜ ਵੀਹ ਲੱਖ ਦਾ ਕਲੈਕਸ਼ਨ ਇੰਡੀਆ 'ਚ ਫਿਲਮ ਨੇ ਕੀਤਾ, ਤੇ ਚੌਥੇ ਤੇ ਪੰਜਵੇਂ ਦਿਨ ਫਿਲਮ ਨੇ ਸੱਤਰ ਲੱਖ ਤੇ ਸੱਠ ਲੱਖ ਦੀ ਜਿਹੜੀ ਕਲੈਕਸ਼ਨ ਕਰ ਲਈ, ਤੇ ਇਹਦੇ ਨਾਲ ਫਿਲਮ ਦਾ ਪੰਜ ਦਿਨਾਂ ਦਾ ਇੰਡੀਆ ਦਾ ਟੋਟਲ ਕਲੈਕਸ਼ਨ ਛੇ ਕਰੋੜ ਤੀਹ ਲੱਖ ਦੇ ਆਸ-ਪਾਸ ਜੋ ਬਣ ਗਿਆ ਸੀ। ਤੇ ਓਵਰਸੀਜ਼ 'ਚ ਫਿਲਮ ਨੇ ਪੰਜ ਦਿਨਾਂ ਦੇ ਵਿੱਚ ਟੋਟਲ ਛੇ ਕਰੋੜ ਦੇ ਆਸ-ਪਾਸ ਦਾ ਕਲੈਕਸ਼ਨ ਕੀਤਾ, ਤੇ ਇਹਦੇ ਨਾਲ ਫਿਲਮ ਦਾ ਪੰਜ ਦਿਨਾਂ ਦਾ ਟੋਟਲ ਜਿਹੜਾ ਵਰਲਡ ਵਾਈਡ ਕਲੈਕਸ਼ਨ ਸੀ ਉਹ ਸਾਢੇ ਬਾਰਾਂ ਕਰੋੜ ਦੇ ਆਸ-ਪਾਸ ਬਣਦਾ। ਇਹ ਐਸਟੀਮੇਟਡ ਕਲੈਕਸ਼ਨ ਆ ਜਿਹੜਾ ਇੱਕ ਪਾਸਿਓਂ ਆ ਰਿਹਾ। ਹੁਣ ਦੱਸਦਾ ਕਿ ਜਿਹੜੀਆਂ ਇੰਡੀਅਨ ਵੈਬਸਾਈਟਾਂ ਉਹ ਫਿਲਮ ਦਾ ਕਲੈਕਸ਼ਨ ਕੀ ਦੱਸ ਰਹੀਆਂ ਨੇ। ਇਹਨਾਂ ਵੈਬਸਾਈਟਾਂ ਤੇ ਦੱਸਿਆ ਜਾ ਰਿਹਾ ਕਿ ਫਿਲਮ ਨੇ ਪਹਿਲੇ ਦਿਨ ਇੱਕ ਕਰੋੜ ਦੀ ਕਲੈਕਸ਼ਨ ਕੀਤੀ, ਦੂਜੇ ਦਿਨ ਮੂਵੀ ਨੇ ਵੱਡਾ ਡਰੋਪ ਆਊਟ ਲਿਆ ਤੇ ਫਿਲਮ ਸਿਰਫ ਪੰਜਾਹ ਲੱਖ ਦੇ ਆਸ-ਪਾਸ ਕਲੈਕਸ਼ਨ ਕਰ ਸਕੀ, ਤੇ ਤੀਜੇ ਦਿਨ ਫਿਲਮ ਦਾ ਸੰਡੇ ਦਾ ਇਹਨਾਂ ਨੇ ਕਲੈਕਸ਼ਨ ਵਧਾਇਆ ਹੀ ਨਹੀਂ, ਸੱਠ ਲੱਖ ਦੇ ਆਸ-ਪਾਸ ਕਲੈਕਸ਼ਨ ਸ਼ੋਅ ਕੀਤਾ। ਚੌਥੇ ਤੇ ਪੰਜਵੇਂ ਦਿਨ ਦੀ ਜੇ ਗੱਲ ਕਰੀਏ, ਪੈਂਤੀ ਤੇ ਤੀਹ ਲੱਖ ਦੀ ਕਲੈਕਸ਼ਨ ਸ਼ੋਅ ਕਰ ਰਹੀਆਂ, ਜਿਹਦੇ ਨਾਲ ਮੂਵੀ ਦਾ ਪੰਜ ਦਿਨਾਂ ਦਾ ਟੋਟਲ ਇੰਡੀਅਨ ਜਿਹੜਾ Box office collection ਆ ਦੋ ਕਰੋੜ ਸੱਤਰ ਲੱਖ ਦੇ ਆਸ-ਪਾਸ ਬਣਦਾ। ਤੇ ਓਵਰਸੀਜ਼ ਦੀ ਕਲੈਕਸ਼ਨ ਸਿਰਫ ਤਿੰਨ ਦਿਨਾਂ ਦੀ ਸਾਹਮਣੇ ਆ ਰਹੀ ਹੈ, ਦੱਸ ਰਹੀਆਂ ਵੈਬਸਾਈਟਾਂ, ਜਿਹਦੇ 'ਚ ਢਾਈ ਕਰੋੜ ਦਾ ਕਲੈਕਸ਼ਨ ਦੱਸਿਆ ਗਿਆ। ਅੱਗੇ ਤੁਸੀਂ ਫੈਸਲਾ ਕਰਨਾ ਹੈ ਕਿ ਕੀ ਸਹੀ ਹੈ ਤੇ ਕੀ ਗਲਤ ਆ। ਮੇਰੇ ਮੁਤਾਬਿਕ ਪਹਿਲਾ ਕਲੈਕਸ਼ਨ ਜੋ ਤੇਰਾਂ ਕਰੋੜ ਦੇ ਆਸ-ਪਾਸ ਆ ਉਹ ਸਹੀ ਹੈ, ਤੇ ਬਾਕੀ ਤੁਸੀਂ ਕਮੈਂਟ 'ਚ ਦੱਸਣਾ ਕਿਹੜਾ ਸਹੀ ਤੁਹਾਨੂੰ ਲੱਗਦਾ ਹੈ, ਜਾਂ ਫਿਲਮ ਨੂੰ ਜਾਣ ਬੁੱਝ ਕੇ ਫਲੌਪ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Babbu Maan ਸਾਹਿਬ ਦੀ ਫੈਨ ਫੋਲੋਇੰਗ ਬਹੁਤ ਵੱਡੀ ਆਪਾਂ ਨੂੰ ਪਤਾ, ਤਾਂ ਇਸ ਕਰਕੇ ਜਲਦੀ ਤੋਂ ਜਲਦੀ ਫੈਨ ਹੋ Babbu Maan ਸਾਹਿਬ ਦੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।